ਕਿ ਕਿ ਅਗਰ ਜੋਸ਼ੂਆ ਦੀ ਜਿਹੜੀ ਜਿੱਤ ਖੁਦਾ ਨੇ ਡਿਕਲੇਅਰ ਕੀਤੀ ਆ ਪਰ ਕਿ ਲਬਿਟੋਨੀ ਕਿ ਜੇਕਰ ਉਹ ਉੱਤੇ ਜਾਂਦਾ ਨਹੀਂ ਹੈ ਲੜਨ ਦੇ ਲਈ ਉਹ ਜਿੱਤ ਕਦੇ ਵੀ ਸੱਚਦਾ ਨਹੀਂ ਸੇਲੂਈ ਨੋ ਸਿਆਲਜ਼ਾ ਐ ਨੋਰ ਵਾ ਕੋਂਬਾਟੇਲੋ ਨੋ ਪੋਟੇਨੇਰ ਕੋਸੋ ਵਿਟੋਰੀਆ ਹਾਲੇਲੂਇਆ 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 ਤੇ ਜੋਸ਼ੂਆ ਦੇ ਮਨ ਦੇ ਵਿੱਚ ਆ ਵੀ ਸਕਦਾ ਹੈ ਪ੍ਰਮੇਸ਼ਰ ਅਗਰ ਤੂੰ ਮੈਨੂੰ ਜਿੱਤ ਹੀ ਦੇ ਦਿੱਤੀ ਆ ਹੁਣ ਫਿਰ ਮੈਨੂੰ ਜਾ ਕੇ ਲੜਨ ਦੀ ਲੋੜ ਕੀ ਆ ਜੋਸ਼ੂਏ ਨੇ ਸੇ ਫਾਤੇਵਾ ਪਿੰਸਾਰਾ ਜੇ ਤੁਸੀਂ ਤੂੰ ਹੈਂ ਜਾ ਤਾ ਵਿਟੋਰੀਆ ਕਿ ਕਿਸ ਨੇ ਚੈਕ ਕਿ ਉਹ ਵਾਦਾ ਕੰਬਾਟ ਕਰੇ ਪਰ ਮੇਂ ਫਰ ਤੂੰ ਉਹੀ ਪਰਮੇਸ਼ਰਾ ਜਿਹੜਾ ਮੇਰੇ ਉਸਤਾਦ ਮੂਸਾ ਦੇ ਨਾਲ ਸੀ ਤੇ ਮੂਸਾ ਨੂੰ ਕੁਛ ਕਰਨ ਦੀ ਲੋੜ ਨਹੀਂ ਸੀ ਤੂੰ ਸਾਰੀ ਫੌਜ ਨੂੰ ਸਮੁੰਦਰ ਦੇ ਵਿੱਚ ਕਿਡਬੋ ਦਿੱਤਾ ਸੀ ਪਰ ਕਿ ਤੂੰ ਐਰੀ ਕੋਲ ਮੋਸੇ ਕੋਲ ਮਿਓ ਮੈਸਟਰੋ ਕਾਂਡੋ ਮੋਸੇ ਪ੍ਰੇਗਾ ਵੇ ਇਨ ਕੋਲੋਮੈਂਟੋ ਤੂੰ ਆਵੇ ਬੀ ਸੋਮਰਸੋ ਸੋਟਾ ਲੀਆ ਕੁਏ ਇਨ ਸੋਲਦਾਟੀ ਦੇ ਲੇਨੀਕੋ ਪਰ ਮੇਂ ਕੁਛ ਇਦਾਂ ਦਾ ਹੀ ਕਰਦੇ ਨੂੰ ਜਾਣਾ ਹੀ ਨਾ ਪਵੇ